ਜ਼ਿਲ੍ਹਾ ਬਰਨਾਲਾ ਦੇ ਪਿੰਡ ਕੈਰੇ ਵਿਖੇ ਅੱਜ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਕਲੱਬ ਅਤੇ ਪਿੰਡ ਵਾਸੀਆਂ ਵੱਲੋਂ ਸ਼ਹੀਦੀ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਗੁਰਦੁਆਰਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਤੋਂ ਉਪਰੰਤ ਭਾਈ ਗੁਰਦੀਪ ਸਿੰਘ ਬਨਭੌਰਾ ਦੇ ਰਾਗੀ ਜਥੇ ਵੱਲੋਂ ਹਰਜਸ ਕੀਰਤਨ ਕੀਤਾ ਗਿਆ ਅਤੇ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ। ਜਿੱਥੇ ਆਈਆਂ ਸੰਗਤਾਂ ਲਈ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ, ਉੱਥੇ ਬਾਬਾ ਮੋਤੀ ਰਾਮ ਜੀ ਦੀ ਯਾਦ ਨੂੰ ਤਾਜ਼ਾ ਕਰਦਿਆਂ ਸੰਗਤਾਂ ਨੂੰ ਮਿੱਠਾ ਗਰਮ ਦੁੱਧ ਵੀ ਛਕਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕਰਕੇ ਪਿੰਡ ਕੈਰੇ, ਜ਼ਿਲ੍ਹਾ ਬਰਨਾਲਾ, ਸਮੁੱਚੇ ਨਗਰ ਵੱਲੋਂ ਰਲ ਮਿਲ ਕਰਕੇ ਪੂਰੀ ਮਨੁੱਖਤਾ ਦੇ ਸ਼ਹੀਦ, ਸਿੱਖ ਕੌਮ ਦੇ ਮਰਜੀਵੜੇ ਯੋਧੇ, ਸਿੱਖ ਕੌਮ ਦੇ ਸ਼ਹੀਦ ਸੂਰਮੇ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਸ਼ਹੀਦੀ ਸਮਾਗਮਾਂ ਨੂੰ ਮੁੱਖ ਰੱਖਦਿਆਂ ਅੱਜ ਸਮੁੱਚੇ ਨਗਰ ਵੱਲੋਂ ਰਲ ਮਿਲ ਕਰਕੇ, ਨਗਰ ਪੰਚਾਇਤ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਮਹਿਰਾ ਬਰਾਦਰੀ ਵੱਲੋਂ, ਸਿੱਖ ਸੰਗਤਾਂ ਵੱਲੋਂ ਰਲ ਮਿਲ ਕਰਕੇ ਅੱਜ ਪਾਵਨ ਦਿਹਾੜੇ ਮਨਾਏ ਗਏ ਨੇ ਸ਼ਹੀਦਾਂ ਦੇ। ਬਹੁਤ ਵਧੀਆ ਉਪਰਾਲਾ ਕੀਤਾ ਨਗਰ ਨੇ। ਸੋ ਜਿਨ੍ਹਾਂ ਨੇ ਸਾਡੇ ਭਾਰਤ ਲਈ, ਭਾਰਤ ਨੂੰ ਗੁਲਾਮੀ ਵਿੱਚੋਂ ਕੱਢਣ ਲਈ, ਸਾਨੂੰ ਆਜ਼ਾਦ ਕਰਨ ਲਈ, ਸਾਨੂੰ ਸਰਦਾਰੀਆਂ ਦੇਣ ਲਈ, ਸਾਨੂੰ ਇੱਕ ਕਰਨ ਦੇ ਲਈ ਸ਼ਹੀਦੀਆਂ ਤੇ ਕੁਰਬਾਨੀਆਂ ਦਿੱਤੀਆਂ, ਅੱਜ ਉਹਨਾਂ ਸ਼ਹੀਦਾਂ ਨੂੰ, ਬਾਬਿਆਂ ਨੂੰ ਯਾਦ ਕੀਤਾ ਗਿਆ ਹੈ। ਤੇ ਕਰੋੜਾਂ ਵਾਰੀ ਪ੍ਰਣਾਮ ਕਰਦੇ ਉਹਨਾਂ ਸ਼ਹੀਦਾਂ ਨੂੰ, ਮਹਾਂਪੁਰਸ਼ਾਂ ਨੂੰ, ਯੋਧਿਆਂ ਨੂੰ, ਜਿਨ੍ਹਾਂ ਨੇ ਇਸ ਭਾਰਤ ਨੂੰ ਗੁਲਾਮੀ ਦੇ ਵਿੱਚੋਂ ਕੱਢਿਆ। ਨਗਰ ਨੇ ਦਿਹਾੜੇ ਮਨਾਏ ਨੇ ਤੇ ਇਹੀ ਬੇਨਤੀ ਕਰਦੇ ਆ ਸਿੱਖ ਸੰਗਤਾਂ ਨੂੰ, ਪੂਰੀ ਕੌਮ ਨੂੰ ਕਿ ਗੁਰਮੁਖੋ, ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ ਸਾਨੂੰ ਇੱਕ ਕਰਨ ਦੇ ਲਈ, ਅੱਜ ਅਸੀਂ ਉਹਨਾਂ ਦੀਆਂ ਸ਼ਹੀਦੀਆਂ ਨੂੰ ਭੁੱਲ ਕੇ, ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਕੇ ਵੱਖ-ਵੱਖ ਹੋਏ ਤੁਰੇ ਫਿਰਦੇ ਹਾਂ। ਸੋ ਸਾਨੂੰ ਆਪਣੇ ਸ਼ਹੀਦਾਂ ਦੇ ਦਿਹਾੜਿਆਂ ਤੋਂ, ਸ਼ਹੀਦਾਂ ਤੋਂ ਸਿੱਖਣਾ ਚਾਹੀਦਾ, ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ। ਉਹਨਾਂ ਨੇ ਭਾਰਤ ਨੂੰ ਇੱਕ ਕਰਨ ਦੇ ਲਈ ਕੁਰਬਾਨੀਆਂ ਦਿੱਤੀਆਂ, ਅਸੀਂ ਵੀ ਰਲ ਕੇ ਰਹੀਏ, ਮਿਲ ਕੇ ਰਹੀਏ, ਭਾਈਚਾਰਾ ਬਣਾ ਕੇ ਰੱਖੀਏ, ਸਾਰੇ ਧਰਮਾਂ ਦਾ ਸਤਿਕਾਰ ਕਰੀਏ, ਆਪਣੇ ਗੁਰੂਆਂ ਦੇ ਰਹਿਬਰਿਆਂ ਤੇ ਪੂਰਨਿਆਂ ਤੇ ਚੱਲੀਏ। ਧੰਨਵਾਦ ਸਾਡੇ ਵੀਰ ਜੀ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਖਾਲਸਾ, ਕੈਰੇ ਪੰਜਾਬ ਲਾਈਵ ਟੀਵੀ, ਜੋ ਕਿ ਦੇਸਾਂ ਵਿਦੇਸਾਂ ਤੱਕ ਨਗਰ ਦੀ ਖਬਰ, ਸਮਾਗਮਾਂ ਦੀ ਖਬਰ ਪਹੁੰਚਾਉਂਦੇ ਰਹਿੰਦੇ ਹਨ। ਸੋ ਇਹਨਾਂ ਨੇ ਅੱਜ ਲਾਈਵ ਪ੍ਰੋਗਰਾਮ ਕੀਤਾ ਗਾ ਸਮਾਗਮ ਦਾ ਸਾਰਾ। ਸੋ ਹੁਣ ਵੀ ਇਹਨਾਂ ਵੱਲੋਂ ਲਾਈਵ ਚੱਲ ਰਿਹਾ ਹੈ। ਬਹੁਤ ਬਹੁਤ ਸਾਡੇ ਵੀਰ ਦਾ, ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ, ਪੰਜਾਬ ਲਾਈਵ ਟੀਵੀ, ਜੋ ਕਿ ਕੈਰਿਆਂ ਦਾ ਚੈਨਲ ਹੈ, ਬਹੁਤ ਵਧੀਆ ਚੈਨਲ ਚੱਲ ਰਿਹਾ ਹੈਗਾ। ਵਿਸ਼ੇਸ਼ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਨਗਰ ਪੰਚਾਇਤ ਵੱਲੋਂ ਇਹਨਾਂ ਦਾ ਵੀ ਧੰਨਵਾਦ।
ਅੰਤ ਵਿੱਚ ਸਮੁੱਚੀ ਪਿੰਡ ਦੀ ਪੰਚਾਇਤ ਵੱਲੋਂ ਹਾਜ਼ਰੀ ਭਰਦਿਆਂ ਭਾਈ ਪਰਮਜੀਤ ਸਿੰਘ ਕੈਰੇ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਅਤੇ ਪੰਚਾਇਤ ਵੱਲੋਂ ਬਣਾਈ ਜਾ ਰਹੀ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦਗਾਰੀ ਧਰਮਸ਼ਾਲਾ ਵਿੱਚ ਵੱਧ ਤੋਂ ਵੱਧ ਸੰਗਤਾਂ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ। ਬਰਨਾਲਾ ਤੋਂ ਵਿਸ਼ਾਲ ਭਾਰਤੀ ਦੀ ਰਿਪੋਰਟ, KAIRE LIVE NEWS Punjab.